ਅਮਰੀਕਾ ਦਾ ਸਿੱਖਾਂ ਨਾਲ ਕਾਫੀ ਚੰਗਾ ਸਬੰਧ ਆ ਕਿਉਂਕਿ ਸਿੱਖਾਂ ਦੀ ਅਮਰੀਕਾ ਦੇ ਵਿੱਚ ਨਾਗਰਿਕਤਾ ਦਾ ਚੰਗਾ ਅਸਰ ਆ ਉਥੋਂ ਦੇ ਗੁਰਦੁਆਰਾ ਸਾਹਿਬਾਨ 911 ਤੋਂ ਬਾਅਦ ਜਿਹੜੇ ਸਿੱਖਾਂ ਤੇ ਨਸਲੀ ਹਮਲੇ ਹੋਏ ਉਹ ਤੇ ਅਮਰੀਕਾ ਦੀ ਸਰਕਾਰ ਨੇ ਵੀ ਆਪਣੇ ਤੌਰ ਤੇ ਸਿੱਖਾਂ ਦੀ ਆਇਡੈਂਟੀ ਲਈ ਵਾਸਤੇ ਕੰਮ ਕੀਤਾ ਸੋ ਅੱਜ ਇੱਕ ਬੜੀ ਮਾੜੀ ਖਬਰ ਸੁਣ ਵਿੱਚ ਆਈ ਆ ਮੈਰੀ ਮਿਲਰ ਨਾਮ ਦੀ ਜਿਹੜੀ ਐਮਪੀ ਆ ਉਸਨੇ ਜਿਹੜੀ ਕਾਂਗਰਸ ਦੀ 81ਵੀਂ ਵਰ੍ਹੇਗੰਢ ਦੇ ਸਮੇਂ ਤੇ ਇੱਕ ਸਮਾਗਮ ਯੋਜਿਤ ਕੀਤਾ ਗਿਆ ਜਿਸ ਦੇ ਵਿੱਚ ਨਿਊ ਜਰਸੀ ਦੇ ਜਿਹੜੇ ਐਮਪੀ ਆ ਜੈਫ ਵੈਨ ਡੂ ਨੇ ਉਹਨਾਂ ਨੂੰ ਭਾਈ ਸੁਰਿੰਦਰ ਸਿੰਘ ਜੀ ਜਿਹੜੇ ਗ੍ਰੰਥੀ ਸੀ ਉਹਨਾਂ ਨੂੰ ਇਨਵਾਈਟ ਕੀਤਾ ਉਸ ਸਮਾਗਮ ਦੇ ਵਿੱਚ ਜਿਹੜੀ ਕੀ ਉਹਨਾਂ ਦੀ ਇੱਕ ਰਸਮ ਹੈ ਕਿ ਉਹ ਕਿਸੇ ਨਾ ਕਿਸੇ ਧਾਰਮਿਕ ਵਿਅਕਤੀ ਨੂੰ ਉੱਥੇ ਆ ਕੇ ਉਹ ਸੰਬੋਧਨ ਕਰਵਾਉਂਦੇ ਆ ਸੋ ਉਸ ਗੱਲ ਦੇ ਵਿੱਚ ਮੈਰੀ ਮਿਲਰ ਨੇ ਬਹੁਤ ਨਸਲੀ ਭद्दी ਟਿੱਪਣੀ ਕਰਕੇ ਸਿੱਖ ਗ੍ਰੰਥੀ ਸਾਹਿਬਾਨ ਵੱਲੋਂ ਕੀਤੇ ਜਿਹੜੇ ਭਾਸ਼ਣ ਜਾਂ ਉਹਨਾਂ ਦਾ ਸਮੋਦਨ ਹੈ ਉਸ ਨੂੰ ਇੱਕ ਮੁਸਲਮਾਨ ਦੇ ਤੌਰ ਤੇ ਕਿਹਾ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਅਮਰੀਕਾ ਇਹ 크ਰਿਸਚਨ ਕੰਟਰੀ ਆ ਤੇ ਇੱਥੇ ਮੁਸਲਮਾਨ ਨੂੰ ਨਹੀਂ ਹੋਣਾ ਚਾਹੀਦਾ ਬਹੁਤ ਮਾੜੀ ਗੱਲ ਆ ਉਹਨੂੰ ਜਦੋਂ ਇਹ ਦੱਸਿਆ ਗਿਆ ਕਿ ਇਹ ਮੁਸਲਮਾਨ ਨਹੀਂ ਇਹ ਸਿੱਖ ਹੈ ਤਾਂ ਉਹਨੇ ਉਹਨੂੰ ਆਪਣੇ ਟਵੀਟ ਨੂੰ ਐਕਸ ਤੇ ਜਿਹੜਾ ਕੀਤਾ ਉਹਨੂੰ ਉਹਨੂੰ ਉਹਨੇ ਐਡਿਟ ਕੀਤਾ ਮੁਸਲਮਾਨ ਤੋਂ ਸਿੱਖ ਕੀਤਾ ਫਿਰ ਵੀ ਉਸ ਤੇ ਜਿਹੜੀ ਆ ਉਥੋਂ ਦੀ ਜਿਹੜੀ ਵਿਰੋਧੀ ਧਿਰ ਸੀ ਉਹਨਾਂ ਨੇ ਇਸ ਗੱਲ ਤੇ ਬੜੀ ਲਾਹਨਤ ਪਾਈ ਮੈਰੀ ਮਿਲਰ ਨੂੰ ਤੇ ਉਹਨੇ ਜਿਹੜਾ ਟਵੀਟ ਜਿਹੜਾ ਵਾ ਉਹ ਚੁੱਕ ਦਿੱਤਾ ਸੋ ਇਹ ਬੜੀ ਇੱਕ ਮਾੜੀ ਖਬਰ ਹੈ ਕਿ ਮੈਰੀ ਮਿਲਰ ਨਾਮ ਦੀ ਇੱਕ ਨਾਮਵਰ ਸੰਸਦ ਸਿੱਖਾਂ ਨੂੰ ਤੇ ਮੁਸਲਮਾਨਾਂ ਨੂੰ ਜਿਹੜੀ ਆ ਉਹ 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 ਉਹਨੂੰ ਸਮਝ ਨਹੀਂ ਲਈ ਸੋ ਦੂਜੀ ਗੱਲ ਇਹ ਆ ਕਿ ਜਿਹੜਾ ਭਾਈ ਸੁਰਿੰਦਰ ਸਿੰਘ ਜੀ ਨੇ ਉਥੇ ਵਿਖਿਆਨ ਕੀਤਾ ਉਹ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਗੱਲ ਕੀਤੀ ਆ ਇੱਕ ਗੁਰੂ ਦੀ ਗੱਲ ਕੀਤੀ ਆ ਇੱਕ ਦੀ ਗੱਲ ਕੀਤੀ ਆ ਜਿਹੜਾ ਕਿ ਸਿੱਖ ਜਿਹੜਾ ਵਾ ਆਪਣੇ ਗੁਰੂ ਦੇ ਦਿੱਥੇ ਮਾਰਗ ਮੁਤਾਬਕ ਕੋਈ ਮਾੜਾ ਧਰਮ ਨਹੀਂ ਜਾਂ ਵਿਅਕਤੀ ਨਹੀਂ ਹੁੰਦਾ ਉਹਦੇ ਕਰਮ ਜਿਹੜੇ ਆ ਉਹ ਆਪਣੇ ਤੌਰ ਤੇ ਜਿਹੜੇ ਮਾਰੇ ਹੋ ਸਕਦੇ ਨੇ ਸੋ ਸਾਨੂੰ ਬੜਾ ਅਫਸੋਸ ਆ ਕਿ ਮੈਰੀ ਮਿਰਲ ਨੇ ਇਹ ਜਆ ਜਿਹੜੀ ਸਿੱਖ ਤੇ ਚਪੜੀ ਕੀਤੀ ਆ ਤੇ ਭਾਵੇਂ ਕੀ ਵਿਰੋਧੀ ਧਿਰ ਨੇ ਇਸ ਗੱਲ ਤੇ ਉਹਨੂੰ ਇਸ ਗੱਲ ਦੀ ਕਾਫੀ ਨਿੰਦਿਆ ਵੀ ਕੀਤੀ ਆ ਸੋ ਅਸੀਂ ਵੀ ਇੱਕ ਸਿੱਖ ਹੋਣ ਦੇ ਨਾਤੇ ਇੱਕ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਮੈਂਬਰ ਹੋਣ ਦੇ ਨਾਤੇ ਮੈਂ ਇਹ ਸਮਝਦਾ ਕਿ ਮੈਰੀ ਮਿਲਰ ਦੀ ਇਹ ਗੱਲ ਦੀ ਨਿੰਦਾ ਕੀਤੀ ਜਾਣੀ ਚਾਹੀਦੀ ਆ ਤੇ ਅਸੀਂ ਆਪਣੇ ਤੌਰ ਤੇ ਜਿਹੜੇ ਅਮਰੀਕਾ ਦੀ ਜਿਹੜੀ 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 ਉਹਨਾਂ ਦੀ ਕਾਂਗਰਸ ਆ ਉਹਨਾਂ ਨੂੰ ਇਸ ਗੱਲ ਦੀ ਇੱਕ ਰੋਜ਼ ਪੱਤਰ ਜ਼ਰੂਰ ਲਿਖਾਂਗੇ ਕਿਉਂਕਿ ਮੈਰੀ ਮਿਲਰ ਵੱਲੋਂ ਕੀਤੀ ਹੋਈ ਟਿੱਪਣੀ ਜਿਹੜੀ ਆ ਉਹ ਦੁਨੀਆ ਭਰ ਦੇ ਵਿੱਚ ਪ੍ਰਸਾਰਤ ਹੋਈ ਆ ਤੇ ਇਸ ਗੱਲ ਦੇ ਜਵਾਬ ਦੇ ਵਿੱਚ ਮੈਰੀ ਮਿਰਲ ਨੇ ਭਾਵੇਂ ਕੋਈ ਮਾਫੀ ਨਹੀਂ ਮੰਗੀ ਉਹਨੂੰ ਮਾਫੀ ਮੰਗਣੀ ਚਾਹੀਦੀ ਆ ਕਿਉਂਕਿ ਉਹਨੇ ਇੱਕ ਸਿੱਖ ਆਈਡੈਂਟੀਟੀ ਨੂੰ ਕਿਸੇ ਹੋਰ ਧਰਮ ਦਾ ਕਹਿ ਕੇ ਉਹਨੂੰ ਉਸਨੇ ਚੈਲੰਜ ਕੀਤਾ ਜਿਹੜਾ ਕਿ ਮੈਨੂੰ ਲੱਗਦਾ ਅਮਰੀਕਾ ਦੇ ਡੈਮੋਕ੍ਰੇਸੀ ਦੇ ਉੱਤੇ